ਕੀਤੀਆਂ।
ਸਾਰੇ ਰਹਿੰਦੇ ਸੀ ਸੀ ਸਾਰੇ ਰਹਿੰਦੇ।
ਇਹਦੇ ਕਹਿੰਦਾ ਪਾਪਣ ਦੇ ਵੀਰ ਬਸ ਕਰੇ ਹੋਏ ਸੀ, ਵੀਰ ਤਾਂ ਪਹਾੜ ਨੂੰ ਚੱਕ ਲਿਆਉਂਦੇ, ਕੱਚਾ ਘੜਾ ਕਿਹੜੇ ਬਾਗ ਦੀ ਮੂਲੀ ਆ।
ਮਾੜਾ ਮਾਰਦੇ ਕੋਠੇ ਤਾੜੀ ਨਾ ਆਪਦੀ ਮਾਰ।
ਜਾਣੀ ਜਿਹੜੀਆਂ ਛੇ ਸ਼ਰਤਾਂ ਪੂਰੀਆਂ ਕੀਤੀਆਂ ਕੌਲਾਂ ਨੇ, ਛੇਆਂ ਸ਼ਰਤਾਂ ਉੱਤੇ ਬੀਜੇ ਨੇ ਪਾਣੀ ਫੇਰ ਦਿੱਤਾ। ਕਹਿੰਦਾ ਭੱਠੀ ਦੇ ਉੱਤੇ ਮਹਿਰੀ ਦੇ ਕੋਲੋਂ ਜਾਦੂ ਕਲਾਮਾਂ ਸਿੱਖਦੀ ਰਹੀ, ਉਹ ਜਾਦੂ ਦੀ ਤਾਕਤ ਨਾਲ ਮੇਰੀਆਂ ਸ਼ਰਤਾਂ ਪੂਰੀਆਂ ਕੀਤੀਆਂ, ਮੈਨੂੰ ਇੱਥੇ ਪ੍ਰਤੀਤ ਨਹੀਂ, ਮੈਂ ਨਹੀਂ ਚੌਂਕੇ ਚੜ੍ਹਨੀ ਇਹ। ਉੱਥੇ ਕਾ ਬੀਜੇ ਨੇ ਪੱਲੂ ਫੇਰਿਆ, ਕਹਿੰਦਾ ਮੈਂ ਨਾ ਕਰਾਂ ਪ੍ਰਤੀਤ, ਇਹ ਆ ਗਈ ਮਹਿਰੀ ਤੋਂ ਸਿੱਖ ਦੀ ਨਾਲ ਜਾਦੂ ਦੇ ਰੀਤ। ਪਾਣੀ ਕੱਢਿਆ ਨਾਲ ਕਲਾਮ ਦੇ, ਇਹਨੇ ਘੜੇ ਨੂੰ ਬੰਨ ਤਵੀਤ, ਇਹਨੇ ਬਸ ਵੀਰਾਂ ਨੂੰ ਕਰ ਲਿਆ ਬੀਜਿਆ ਪਾਪ ਦਾ ਬੀਜ। ਵੀਰ ਤਾਂ ਕਹਿੰਦਾ ਚੱਕ ਲਿਆਉਣ ਪਹਾੜ ਨੂੰ, ਤੇ ਕੱਚਾ ਘੜਾ ਕੀ ਚੀਜ਼ ਹੈ, ਮੈਂ ਨਹੀਂ ਚੌਂਕੇ ਚਾੜਨੀ ਭਾਵੇਂ ਮਾਸੇ ਹੋ ਜੇ ਤੀਜ।
ਇਹਦਾ ਕੋਈ ਫੂਕ ਮਾਰ ਕੇ ਇੱਧਰ ਨੂੰ ਮਾਰ ਲੰਮੀ ਦਾ ਨੂੰ ਕਿੱਧਰ ਨੂੰ ਮਾਰਦਾ, ਇੱਧਰ ਮਾਰ।
ਅੱਗੇ ਇੱਕ ਮਾਸਾ ਸੱਚੀ ਸੀ ਕੌਲਾਂ, ਹੁਣ ਤਿੰਨ ਮਾਸੇ ਸੱਚੀ ਹੋ ਕੇ ਖੜ ਜੇ, ਮੇਰਾ ਜਵਾਬ ਹੈ ਮੈਂ ਨਹੀਂ ਚੌਂਕੇ ਚਾੜਨੀ। ਇਹਨੇ ਤਾਂ ਜਾਦੂ ਨਾਲ ਮੇਰੀਆਂ ਸ਼ਰਤਾਂ ਪੂਰੀਆਂ ਕੀਤੀਆਂ। ਜਦੋਂ ਜਾਦੂ ਕਿਹਾ, ਬੁੱਢੇ ਬਾਪ ਦਾ ਰੁੱਗ ਭਰ ਕੇ ਕਾਲਜਾ ਨਿਕਲ ਗਿਆ। ਉਹ ਕਹਿੰਦਾ ਸਹੁਰਿਆ ਮੇਰੀ ਧੀ ਨੇ ਜਾਨ ਤੇ ਖੇਡ ਕੇ ਛੇ ਸ਼ਰਤਾਂ ਪੂਰੀਆਂ ਕੀਤੀਆਂ, ਤੂੰ ਜਾਦੂ ਦੱਸਦਾ।
ਹੱਥ ਕਰ ਦੇ
ਕੌਲਾਂ ਦਾ ਬਾਪ ਕਹਿੰਦਾ ਗੱਲ ਸੁਣ ਖੱਖਿਆਂ ਬਾਣੀਆਂ, ਤੇਰੀ ਕੋ ਫਟ ਗਈ ਨੀਤ, ਇਹ ਕੌਲਾਂ ਮੇਰੀ ਜੱਤੀ ਹੈ, ਕਰ ਲਾ ਤੂੰ ਪ੍ਰਤੀਤ।
ਲਾਵਾਂ ਵੀ ਆਵੇ ਪਾਣੀ ਫਿਰ। ਲੈ ਹੁਣ ਫੇਰ
ਚਾਹੇ ਠਾਕਰ ਦੁਆਰੇ ਚੜ੍ਹ ਲਾ ਤੂੰ, ਚਾਹੇ ਚੜ੍ਹ ਮਸੀਤ, ਤੂੰ ਅੱਜ ਮੈਂ ਤਲੈਰੀ ਤੇਲ ਦੀ ਤੇਲ ਠੰਡਾ ਹੋ ਗਿਆ ਸੀਤ।
ਪਤਾ ਨਹੀਂ ਗਲਤ ਹੈ ਇਹਨਾਂ ਦਾ।
ਇਹ ਨਿਰਮਲ ਗੰਗਾ ਦੇ ਨੀਰ ਤੋਂ ਸਾਧੂ ਜਿਵੇਂ ਤੀਤ, ਇਹ ਮਾਲਾ ਫੇਰੇ ਠੋਤਰੀ ਹੜ ਗੁਣ ਗਾਉਂਦੀ ਗੀਤ।
ਉਹ ਇੱਕ ਸਾਰ ਪਲਾ ਦੇ ਯਾਰ ਸਾਰੇ ਉਹ ਬੈਠੇ ਰਹੇ ਲੈ ਹੁਣ ਉਹ ਭਰ ਦੇ ਬਸ, ਫੋਨ ਖਰਾਬ ਹੋਈ ਜਾਂਦਾ ਯਾਰ,
ਪਛਤਾਏਗਾ ਬੀਜਾ ਬਾਣੀਆਂ, ਜਦੋਂ ਬੇਲਾ ਜਾਊਗਾ ਬੀਤ, ਇਹਨੂੰ ਅਜੇ ਵੀ ਚੌਂਕੇ ਚਾੜ ਲਾ ਸੀ, ਹਰ ਗਏ ਤਾਂ ਤੇਰੀ ਜੀਤ। ਬੀਜਾ ਜੇ ਤੂੰ ਸੱਚਾ ਤਾਂ ਵੀ ਤੂੰ ਸੱਚਾ, ਜੇ ਮੇਰੀ ਧੀ ਸੱਚੀ ਫੇਰ ਵੀ ਤੂੰ ਸੱਚਾ। ਧੀਆਂ ਵਾਲੇ ਹੀਣੇ ਹੁੰਦੇ, ਤੂੰ ਜਿੱਤ ਗਿਆ, ਮੇਰੀ ਧੀ ਨੂੰ ਚੌਂਕੇ ਚਾੜ ਲਾ। ਕਹਿੰਦਾ ਲਾਲਾ ਜੀ ਮਹਿਲਾਂ 'ਚ ਸੂਈ ਨਹੀਂ ਸੀ ਵੜਦੀ, ਇਹਨੇ ਪਾਪਣ ਨੇ ਰਾਜਾ ਰਸਾਲੂ ਸੱਦਿਆ, ਮੇਰੀ ਪੱਗ ਨੂੰ ਦਾਗ ਲਵਾਇਆ, ਤੂੰ ਕਹਿੰਦਾ ਚੌਂਕੇ ਚੱਲਣਾ, ਮੈਂ ਕਹਿੰਦਾ ਮੇਰੇ ਮੱਥੇ ਨਾ ਲੱਗੇ ਇਹ।
ਫੋਨ ਵੱਜਦਾ।
ਬੋਲਿਆ ਬੀਜਾ ਬਾਣੀਆਂ ਮੈਥੋਂ ਹੱਟ ਪਛਾਂ, ਤੈਂ ਪੁੰਨਿਆ ਨਹੀਂ ਮੇਰਾ ਕਾਲਜਾ, ਮੇਰੇ ਮੱਥੇ ਤੂੰ ਲੱਗੀ ਨਾ। ਮੇਰੇ ਮਹਿਲੀ ਸੂਈ ਨਾ ਸੰਜਰੇ ਆਦਮ ਵੜਦਾ ਨਾ, ਸਾਰ ਸਾਤਾ ਜੇ ਬੜੇ ਮੈਂ ਤੀਰੀ ਕਰਾਂ ਫਨਾ। ਮੇਰੀ ਅਕਲ ਤੇ ਪਰਦਾ ਪੈ ਗਿਆ, ਇੱਕ ਵਜਾਨਾ ਹੱਥਾਂ ਚੋਂ ਛੁੱਟ ਗਈ ਨਾ।
ਕੀ?
ਚਿਖਾ ਬਣਾਉਂਗਾ ਚੰਨਣ ਰੁੱਖ ਦੀ, ਇਹਨੂੰ ਫੂਕੂੰਗਾ ਇਸੇ ਥਾਂ, ਜੇ ਸਾਬਤ ਚਿਖਾ ਚੋਂ ਨਿਕਲੇ ਇਹਦਾ ਬਖਸ਼ੂ ਕੁੱਲ ਗੁਨਾਹ। ਫਿਰ ਆ ਸੱਜੀ ਬਾਂਹ ਤੋਂ ਫੜ ਕੇ ਮੈਨੂੰ ਚੌਂਕੇ ਲਾਉਂ ਚੜਾ। ਇੱਕ ਸੱਤਵੀਂ ਸ਼ਰਤ ਬੀਜਾ ਬਾਣੀਆਂ ਚਿਖਾ ਦੀ ਕੌਲਾਂ ਨੂੰ ਕਿਵੇਂ ਦੱਸਦਾ ਵੀਰੋ।
ਪਾਣੀ ਸੋਚੇ ਆ। ਬੀਜੇ ਨੇ ਪੱਲੂ ਮੈਂ ਨਾ ਕਰਾਂ ਓਏ ਆ ਗਈ ਮੈਂ
ਹਰਿਆ ਕਰਾ ਬਰਤੀ ਦੰਗ ਮੇਰੇ ਤੋਂ ਹੱਕ ਕੇ ਓਏ ਮੇਰੀ ਦੋ ਸੱਕ ਕੀ ਜਾਦੂ ਦੇਰੀ ਦੰਗ ਨਾਲ ਕਲਾਮ ਕੱਢਿਆ ਨਾਲ ਕਲਾਮ ਦੀ ਮਨ ਤਬੀ ਦੰਗ ਵੀਰਾਂ ਨੂੰ ਕਰ ਲਿਆ ਬਸ ਵੀਰਾਂ ਨੂੰ ਕਰ ਲਿਆ ਪਾਪ ਦਾ ਬੀਜ ਲਿਆਉਣ ਬਹਾਰ ਨੂੰ ਚੱਕ ਲਿਆਉਣ ਬਹਾਰ ਨੂੰ ਕਰਾ ਕੀ ਚੀਜ਼ ਚੌਕੇ ਚਾੜਨੀ ਮੇਰੀ ਚੌਕੇ ਚਾੜਨੀ ਹੋ ਜਾਤੀ ਜੰਗ ਖਖਿਆ ਬਾਣੀਆਂ ਸੜਕ ਖਖਿਆ ਬਾਣੀਆਂ ਫਟ ਗਈ ਨੀਂਦ ਮੇਰੀ ਜਤੀਆ ਕੋਲਾ ਮੇਰੀ ਜਤੀਆ ਤੂੰ ਬਰਤੀ ਦਾ ਦੁਬਾਰੇ ਚਾਲਾ ਠਗਰ ਦੁਬਾਰੇ ਚਾੜ ਲੰਗ ਚਾੜ ਮਸੀਦ ਲਾਲੀ ਤੇਲ ਦੀ ਐ ਮਤ ਲਾਲੀ ਤੇਲ ਦੀ ਹੋ ਗਿਆ ਸੀ ਦੰਗ ਨਾਤੀ ਨੀਰ ਤੋਂ ਨਰਮਲ ਰਾਤੀ ਨੀਰ ਤੂੰ ਜਿਵੇਂ ਤੀ ਦੰਗ ਫੇਰੇ ਠੋਤਰੀ ਗਾਨ ਹੋ ਜਾ ਮਾਂ ਫੇਰੇ ਠੋਤਰੀ ਦੀ ਕੀ ਦੰਗ ਪੀਜੇ ਬਾੜੀਆਂ ਪਿਤਾਗਾ ਬੀਜਾ ਬਾੜੀਆਂ ਜਾਊਗਾ ਵੀ ਦੰਗ ਚੌਕੇ ਚਾਲਾ
ਇਹਦੇ ਨਾਲ ਜਦ ਪਾਣੀ ਕੱਢਿਆ ਇਹ ਘੜੇ ਨੂੰ ਇਹਨੇ ਬਸ ਵੀਰ ਫਿਰ ਬੀਜਿਆ ਪਾਪ ਵੀਰ ਤਾਂ ਚੱਕ ਲਿਓ ਓ ਕੱਚਾ ਘੜਾ ਓ ਮੈਂ ਨਹੀਂ ਚੌਂਕੀ ਓ ਮੈਂ ਮਾਸਿਓ ਗੱਲ ਸੁਣ ਵੇ ਖਖਿਆ ਓ ਤੇਰੀ ਕਫਟ ਗਈ ਏ ਕੌਲਾ ਮੇਰੀ ਕਰ ਲੈ ਤੂੰ ਪਰ ਇਹ ਠਾਕਰ ਦੁਆਰੇ ਤੂੰ ਚਾਹੇ ਅੱਜ ਮਤ ਲੈ ਲਈ ਇਹ ਠੰਡਾ ਹੋ ਇਹ ਨਿਰਮਲ ਨਾਤੀ ਸਾਧੂ ਜਿਵੇਂ ਇਹ ਹਰ ਗੁਣ ਗਾਉਂਦੀ ਪਛਤਾਵੇਂਗਾ ਬੀਜਿਆ ਜੋ ਬੇੜਾ ਜੋ ਇਹਨੂੰ ਅਜੇ ਵਿੱਚੋਂ
ਹਇਆ ਵੀ ਜਗੇ ਜਾਲੰਗ ਤੇਰੀ ਜੀਤ ਵੀਜਾ ਬਾਣੀਆ ਬਲਿਆ ਸੀ ਵੀਜਾ ਬਾਣੀਆ ਹੱਟ ਪਛਾਂ ਮੇਰਾ ਕਾਲਜਾ ਪੁਨੇਰੀ ਮੇਰਾ ਕਾਲਜਾ ਨਾ ਸੂਈ ਨਾ ਸੰਜੀਰੇ ਬੱਲੀ ਸੂਈ ਨਾ ਸੰਜੀਰੀ ਵੇ ਬਰਦਾਨਾ ਸਹਾਤਾ ਜੇ ਵਰੇ ਸਾਰ ਸਾਤਾ ਜੇ ਬੜੀ ਤੇਰਾ ਫਲਾ ਪਰਦਾ ਪੈ ਗਿਆ ਅਗਲ ਦਾ ਪਰਦਾ ਪੈ ਗਿਆ ਛੱਡ ਗਈ ਲਾ ਚੱਲਣ ਰੱਖਦੀ ਬੜਾ ਚੱਲਣ ਰੱਖਦੀ ਐਸੇ ਤਾਂ ਚੋ ਨਿਕਲੇ ਹਰ ਜਗ੍ਹਾ ਚੋਂ ਨਿਕਲੀ ਉਹ ਲੱਗਣਾ ਬਾਦੋਂ ਫੜ ਕੇ ਸੱਜੀ ਬਾਦੋਂ ਫੜ ਗਈ ਲਓ ਜਿਹੜਾ ਫੜ ਕੇ।
ਅਸੀਂ ਹਰ ਗਏ ਤਾਂ ਤੇਰੀ ਆ ਬੋਲਿਆ ਸੀ ਮੀਜਾ ਉਹ ਮੇਥੋਂ ਹੱਟ ਤੈਂ ਪੁੰਨਿਆ ਨੀ ਮੇਰਾ, ਮੇਰੇ ਮੱਥੇ ਤੂੰ ਲੱਗੀ ਮੇਰੇ ਮੈਲੀ ਸੂਈ ਆਦਮਾ ਵਰਦਾਨ ਉਹ ਸਾਰ ਸੁਹਾਤਾ ਮੈਂ ਤੇਰੀ ਮੇਰੀ ਅਕਲ ਤੋਂ ਪਰਦਾ ਆ ਹੱਥੋਂ ਛੁੱਟ ਗਈ ਚਿਖਾ ਬਣਾਉਂਗਾ ਚੰਨਣ, ਇਹਨੂੰ ਫੂਕੂੰਗਾ ਐਸੇ ਜੇ ਸਬਤ ਚਿਖਾ ਚੋਂ, ਇਹਨੂੰ ਬਖਸ਼ੂ ਕੋਲ ਫਿਰ ਸੱਜੀ ਬਾਂਹ ਤੋਂ ਇਹਨੂੰ ਚੌਂਕੇ ਲਾਉ ਫਿਰ ਸੱਜੀ ਹੀ ਬਾਂਹ ਤੋਂ। ਹਲੋ ਹੁਣ ਬੀਜਾ ਬਾਣੀਆਂ ਕਹਿਣ ਲੱਗਿਆ, ਕੌਲਾਂ ਜੇ ਮੇਰੀ ਸੱਤਵੀਂ ਸ਼ਰਤ ਪੂਰੀ ਕਰੇ ਫਿਰ ਮੈਨੂੰ ਪ੍ਰਤੀਤ ਆ, ਫਿਰ ਮੈਂ ਚੌਂਕੇ ਚਾੜੂ। ਸੱਤਵੀਂ ਸ਼ਰਤ ਕਿਹੜੀ?
ਫੜੀ ਤੂੰ ਬਾ ਪਾਣੀ ਲਾ ਦੇ ਮਾੜਿਆ
ਬੀਜਾ ਬਾਣੀਆਂ ਕਹਿੰਦਾ ਹਾਥੀ ਲੰਘ ਗਿਆ ਪੂਛ ਹੀ ਰਹਿ ਗਈ। ਮਹਾਜਨ ਖੱਤਰੀ ਕਹਿੰਦੇ ਕਿਹੜੀ? ਚਿਖਾ ਬਣਾ ਕੇ ਚੰਨਣ ਰੁੱਖ ਦੀ, ਕੌਲਾਂ ਨੂੰ ਚਿਖਾ 'ਚ ਬਿਠਾ ਦਈਏ, ਅੱਗ ਦਾ ਮੋਤਾ ਲਾ ਦਈਏ, ਚਿਖਾ ਮੱਚ ਜੇ ਕੌਲਾ ਨਾ ਮੱਚੇ, ਫਿਰ ਮੈਨੂੰ ਪ੍ਰਤੀਤ ਆ। ਜਦੋਂ ਸ਼ਰਤ ਦੱਸੀ ਸੱਤਵੀਂ ਚਿਖਾ ਦੀ, ਬੁੱਢੇ ਬਾਪ ਦਾ ਰੁੱਗ ਭਰ ਕੇ ਕਾਲਜਾ ਨਿਕਲ ਗਿਆ।
ਆਲਾ ਇੱਧਰ
ਉਹ ਵੀਰੋ ਚਿਖਾ ਨਿਸ਼ਾਨੀ ਮੌਤ ਦੀ ਆ।
ਆਲਾ ਇੱਧਰ
ਅੱਗ ਸੁੱਕਾ ਨਾ ਦੇਖੇ, ਗਿੱਲਾ ਨਾ ਦੇਖੇ, ਚੋਰ ਨਾ ਦੇਖੇ, ਠੱਗ ਨਾ ਦੇਖੇ, ਇਹ ਸਾਧ ਨਾ ਦੇਖੇ, ਇਹ ਪੱਥਰਾਂ ਦਾ ਪਾਣੀ ਕਰਕੇ ਲੋਹੇ ਨੂੰ ਢਾਲ ਦਿੰਦੀ ਆ। ਕੌਲਾਂ ਦਾ ਬਾਪ ਕਹਿੰਦਾ ਪੁੱਤ ਮੁਰਦੇ ਖਾਣੀ ਅੱਗ ਆ, ਇਹਦਾ ਕੀ ਯਕੀਨ ਆ? ਹਰਾ ਹੁੰਦਾ ਨਹੀਂ ਫੂਕਿਆ ਅੱਗ ਦਾ ਪੁੱਤ, ਭਾਵੇਂ ਪਾਣੀ ਦੇਈਏ ਕਲਿਆਰ। ਅੱਗ ਨੇ ਕਿਸੇ ਨੂੰ ਬਖਸ਼ਿਆ, ਇਹਨੇ ਤੈਨੂੰ ਨਹੀਂ ਬਖਸ਼ਣਾ, ਚੱਲ ਚੱਲ ਗਏ। ਕੌਲਾਂ ਕਹਿੰਦੀ ਨਹੀਂ ਬਾਵਲਾ, ਮੇਰਾ ਨਿਆਂ ਹੋਵੇ ਤਾਂ ਪਤੀ ਦੇ ਦੁਆਰੇ ਹੋਣਾ ਚਾਹੀਦਾ। ਉਹ ਕਹਿੰਦਾ ਧੀਏ ਨਿਆਂ ਇਹ, ਇਹ ਤਾਂ ਮੌਤ ਦੀ ਨਿਸ਼ਾਨੀ ਆ, ਚੱਲ ਮੇਰੇ ਨਾਲ ਪੁੱਠਵਾਰ ਨੂੰ ਚੱਲ ਗਏ। ਮੇਰੇ ਘਰੇ ਘਾਟਾ ਅੰਨ ਦਾ ਨਹੀਂ, ਲਾਈ ਅੱਗ ਨਹੀਂ ਲੱਗਦੀ, ਖਾ ਖਾ ਕੇ ਸੰਗਤਾਂ ਜਾਂਦੀਆਂ, ਹਮੇਸ਼ਾ ਜੱਗ ਹੁੰਦਾ, ਜੇ ਤੂੰ ਦੋ ਰੋਟੀਆਂ ਖਾ ਲੇਂਗੀ ਕੁਛ ਘਟਣ ਲੱਗਿਆ। ਕਹਿੰਦੀ ਨਹੀਂ ਬਾਬਲਾ, ਜੇ ਨਿਆਂ ਹੋਵੇ ਤਾਂ ਪਤੀ ਦੇ ਦੁਆਰੇ ਤੇ ਹੋਣਾ ਚਾਹੀਦਾ।
ਉੱਥੇ ਕਿ ਗੱਲ ਬੀਜੇ ਦੀ ਸੁਣ ਕੇ ਬੁੱਢਾ ਪਿੜਦਾ ਤਾੜੋ ਤਾੜ, ਚੱਲ ਚੱਲ ਗਿਆ ਪੁੱਤ ਸ਼ਹਿਰ ਨੂੰ, ਹਲਕ ਗਿਆ ਬਗਿਆੜ। ਕਹਿੰਦਾ ਕਿਸੇ ਗੱਲ ਦਾ ਬੰਨਾ ਹੀ ਨਹੀਂ ਰਿਹਾ, ਇਹ ਤਾਂ ਸਾਰੀਆਂ ਹੱਦਾਂ ਹੀ ਟੱਪ ਗਿਆ। ਚੱਲ ਚੱਲ ਗਿਆ ਪੁੱਤ ਸ਼ਹਿਰ ਨੂੰ, ਇਹ ਹਲਕ ਗਿਆ ਬਗਿਆੜ। ਹੱਥ ਲਾਇਆ ਨਹੀਂ ਲੱਗਦਾ ਅੱਗ ਨੂੰ, ਉੱਤੋਂ ਤੋਂ ਤਪਦਾ ਮਹੀਨਾ ਹਾੜ। ਇਹ ਗੱਦੀ ਮਾਣ ਦਾ ਬਚ ਗਿਆ ਸਰ ਹਾਕਮ ਦੇ ਪਾਰ। ਕੱਲ ਇਹ ਪਾਸ ਕੁਮਾਰੇ ਬਾਣੀਆਂ ਤੇ ਅੱਜ ਬਣ ਗਿਆ ਵਜ਼ੀਰ ਕਰਾੜ। ਤੱਕੜੀ ਦਾ ਕੰਮ ਕਰਦੇ ਕਰਦੇ ਨੂੰ ਵਜ਼ੀਰੀ ਮਿਲ ਗਈ, ਆਫਰ ਗਏ ਨੇ ਤੈਨੂੰ ਚੌਂਕੇ ਨਹੀਂ ਚਾੜਨਾ। ਕੱਲ ਪਾਸ ਕੁਮਾਰੇ ਬਾਣੀਆਂ, ਅੱਜ ਬਣ ਗਿਆ ਵਜ਼ੀਰ ਕਰਾੜ। ਅੰਦਰੋਂ ਹੱਸਦਾ ਤੇ ਅੱਖਾਂ ਮਾਰਦਾ, ਇਹ ਰਿਹਾ ਸਾਨੂੰ ਤਾੜ। ਪੁੱਤਾ ਬਣ ਸੁਖਾਲਾ ਹੋ ਕੇ ਤੈਨੂੰ ਦਊ ਅਗਨੀ ਵਿੱਚ ਸਾੜ, ਜੇ ਮੱਚ ਗਈ ਧੀਏ ਮੇਰ ਗਏ ਮੈਨੂੰ ਫਿਰ ਤਾਨੇ ਦਊ ਸੰਸਾਰ। ਪੁੱਤ ਦਾਤੀ ਦੇ ਦੰਦੇ ਇੱਕ ਪਾਸੇ ਨੂੰ ਹੈ, ਇਹ ਦੁਨੀਆ ਦੁਮੁਖੀ ਹੈ, ਇਹਦੇ ਦੰਦੇ ਦੋ ਪਾਸਿਆਂ ਨੂੰ ਹੈ। ਇਹ ਲੋਕਾਂ ਨੇ ਕਹਿਣਾ ਇਹਦੀ ਧੀ ਦਾ ਜੱਤ ਨਹੀਂ ਸੀ ਕਾਇਮ ਤਾਂ ਮੱਚ ਗਈ। ਕੋਈ ਕੋਈ ਗੱਲ ਆਖੂਗਾ, ਕੋਈ ਗੱਲ ਆਖੂਗਾ, ਕਹਿੰਦੇ ਕਹਿਣਗੇ ਧੌਲਾ ਦਾੜਾ ਕੱਢ ਕੇ ਤੁਰਿਆ ਫਿਰਦਾ, ਉਹਦਾ ਧੀ ਨੂੰ ਸਮਝਾਇਆ ਨਹੀਂ। ਉਹ ਤਾਂ ਅੱਗ ਨੇ ਨਾ ਕਿਸੇ ਨੂੰ ਬਖਸ਼ਿਆ ਨਾ ਤੈਨੂੰ ਬਖਸ਼ਣਾ। ਚੱਲ ਚੱਲ ਗਿਆ ਮੂਰਖ ਦਾ ਖਹਿੜਾ ਛੱਡ ਦੇ। ਕੌਲਾਂ ਕਹਿੰਦੀ ਬਾਵਲਾ ਦਿਲ ਨਾ ਛੋਟਾ ਕਰ, ਇਹਨੂੰ ਕਹੋ ਵੀ ਚਿਖਾ ਬਣਾਵੇ, ਮੈਂ ਚਿਖਾ ਦੀ ਸ਼ਰਤ ਪੂਰੀ ਕਰੂੰਗੀ। ਉੱਥੇ ਕਿਹਾ ਕੌਲਾਂ ਨੇ ਕੀਤੀ ਬੇਨਤੀ, ਦੇਵੋ ਚਿਖਾ ਚਣਾ। ਕਹਿੰਦੀ ਜੱਸਤ ਮੇਰਾ ਕਾਇਮ ਹੈ, ਮੇਰਾ ਹੋ ਜਾਊਗਾ ਰਾਮ ਸੁਹਾ। ਉਹਨੇ ਦਰੋਵਤਾਂ ਦੀ ਰੱਖੀ ਸੀ ਲੱਜਿਆ, ਦਿੱਤੇ ਸੀ ਚੀਰ ਵਧਾ। ਫਿਰ ਗੱਜ ਨੂੰ ਗ੍ਰਹਿ ਚ ਰੱਖਿਆ ਪ੍ਰਭੂ ਨੇ ਆ, ਰੋਮੀ ਨਾ ਬਾਬਲ ਮੇਰਿਆ ਨਾ ਨੈਣੋਂ ਨੀਰ ਬਿਹਾ, ਉਹ ਬੰਦਾ ਪਾਣੀ ਦੇ ਉੱਤੇ ਬੁਲਬੁਲਾ ਹੋ ਕੇ ਜਾਣਾ ਸਵਾ। ਕਹਿੰਦੀ ਬਾਵਲਾ ਕਿਉਂ ਭਰਦਾ ਸਵਾਹ ਦੀਆਂ ਮੁੱਠੀਆਂ, ਬੰਦੇ ਦੀ ਇੰਨੀ ਕੁ ਬੁਨਿਆਦ ਆ ਬੁਲਬੁਲਾ ਬਣ ਜਾਂਦਾ ਤੇ ਛਿਪ ਜਾਂਦਾ। ਬੰਦਾ ਪਾਣੀ ਦੇ ਉੱਤੇ ਬੁਲਬੁਲਾ ਹੋ ਕੇ ਜਾਣਾ ਸਮਾ। ਕਹਿੰਦੀ ਜੋ ਕੜਿਆ ਸੋ ਭਜਣਾ ਹੋਣਾ ਅੰਤ ਫਨਾ, ਮੈਂ ਸਰਨਾ ਦੁਆਰੇ ਪਤੀ ਦੇ ਇੱਕ ਵਈਆ ਚੰਨਣ ਚਿਖਾ ਬਣਾ।
ਹੇ ਕੀ ਪਾਣੀ ਡੋਲਤਾ।
ਬੁੱਢਿਆ ਬਾਵਲਾ ਤੇਰੇ ਨਾਲ ਨਹੀਂ ਪੋਠੋਹਾਰ ਨੂੰ ਜਾਣਾ। ਇੱਕ ਪੁੱਤਰੀ ਮੀਰ ਦੀ ਚਿਖਾ ਦੀ ਸ਼ਰਤ ਕਿਵੇਂ ਪੂਰੀ ਕਰਨ ਵਾਸਤੇ ਤਿਆਰ ਹੁੰਦੀ ਵੀਰ ਉੱਥੇ।
ਜਿੰਦੇ ਮੇਰੀਏ ਲਾ ਦਿਓ ਇੱਕ
ਹੁਣ ਤਾਂ ਲਾ ਕੇ ਹਟੇ ਜੇ
ਗਹਿਰੀ ਤੇ ਇਹ।
ਚੱਲ ਲਾ ਲਾ ਫਿਰ।
ਫੇਰ ਗੱਲ ਵੀ ਵੀ ਸੋਕੇ ਓ ਧੀਆਂ
ਵੀਰੇ ਦੀ ਵਾਲੀ ਓ
ਵਾਹ ਬੂਟਾ ਜੀ ਦਾ ਬੁੱਢਾ ਪੈਦਾ
ਦਾੜੋ
ਚੱਲ ਗਏ ਓਏ ਬੱਚਾ
ਹਰੀ ਗੋ
ਏ ਹਰਕ ਵੀ
ਗਿਆ ਬਗੀ
ਹੱਥੇ ਲਾ ਨਹੀਂ ਲੱਗਦਾ।
ਅਗਰੂ
ਕਹਿੰਦਾ ਹਾੜ ਦਾ ਮਹੀਨੇ ਦਾ ਸੇਕ ਨਹੀਂ ਝੱਲਿਆ ਜਾਂਦਾ ਪੁੱਤ, ਚਿਖਾ ਨੂੰ ਕਿਵੇਂ ਸੇਕ ਝੱਲੇਗੀ ਅੱਗ ਤੱਕ ਤੂੰ। ਉੱਤੋਂ ਤਪਦਾ ਵੀ
ਮੀਨਾ
ਏ ਗੱਦੀ ਓਏ ਮਾਨਦਾ ਬੱਚੀ,
ਬਚੀਏ
ਫੇਰ ਸਿਰ ਵੀ
ਆਗ ਵੀ
ਕੱਲੇ ਪਾਸ ਕੋਏ ਮਾਰੇ
ਤਾੜੀਆ
ਅੱਜ ਬਣਿਆ ਵੀ
ਵਜ਼ੀਰੀ ਗਦਾ
ਅੰਦਰੋਂ ਹੱਸਦਾ ਤੇ ਅੱਖਾਂ
ਮਾਰੀ ਦਾ
ਇਹ ਰਿਹਾ ਵੀ
ਜ਼ਾਰੂ
ਆਪੇ ਬਾਹਰ ਜੂ ਸਖਾਲਾ
ਹੋ ਗਈ ਹੈ।
ਆ ਬੈਠ ਜੂ ਵੀ ਧੀਏ ਬੈਠ ਜੂ ਸਖਾਲਾ ਹੋ ਕੇ,
ਤੈਨੂੰ ਦਊਗਾ ਏ ਦਊ ਅਗਨੀ ਵਿੱਚ ਸਾਰੀ,
ਜੇ ਮਚ ਗਈ ਨੀ ਧੀਏ ਮੇਰ ਗਏ।
ਮੈਂ ਮਰੂਗਾ ਮੈਂ ਤਾਂ ਮਰ ਜੂ ਤੇਰੇ ਨਾਲ ਹੀ।
ਉਹ ਕੋਲਾਂ ਨੇ ਕੋਲਾਂ ਨੇ ਕੀਤੀ ਬੇਨਤੀ,
ਕਹਿੰਦੀ ਦੇਵੋ ਏ ਦੇਵੋ ਚਖਾ ਚੜਾਂ
ਕਹਿੰਦੀ ਜਾ ਸੱਤ ਮੇਰਾ ਕਹਿਮਿਆ,
ਇਹ ਹੋ ਜੂ ਇਹ ਹੋ ਜੂ ਮਸਾ।
ਦਾ ਰੋਬਤਾ ਦੀ ਰੱਖੀ, ਦਾ ਰੋਬਤਾ ਦਾ ਰੋਬਤਾ ਦੀ ਰੱਖੀ ਲਜਿਆ।
ਜਦੋਂ ਦਿੱਤੇ ਇਹ ਦਿੱਤੇ ਵੀ ਇਹ ਦਿੱਤੇ ਆ ਚੀਰ ਬਦਾਂ।
ਤੂੰ ਰੋਮੀ ਨਾ ਧਰਮੀ ਬਾਵਲਾ,
ਨਾ ਨੈਣੋ ਏ ਨੈਣੋ ਨੀਰ ਬਿਹਾ।
ਉਹ ਰੋਮੀ ਨਾ ਤੂੰ ਰੋਮੀ ਬਈ, ਰੋਮੀ ਨਾ ਧਰਮੀ ਬਾਵਲਾ।
ਨਾ ਡੋਲਾ ਏ ਡੋਲ ਅੱਖਾਂ ਚੋਂ ਨੀਰਾਂ।
ਬੰਦ ਪਾਣੀ ਦੇ ਉੱਤੇ ਬੁਲਬੁਲਾ।
ਇਹ ਹੋ ਕੇ ਏ ਹੋ ਕੇ ਜਾਣਾ ਸਮਾਂ।
ਕਹਿੰਦੀ ਜੋ ਬਈ ਆ ਜੋ ਬਈ ਉਹ ਜੋ ਕਰਿਆ ਸੋ ਭੱਜਣਾ।
ਇਹ ਹੋਣਾ ਏ ਹੋਣਾ ਏ ਹੋਣਾ ਆ ਤਸਮਾ।
ਮੈਂ ਸਰਨ ਦੁਆਰੇ ਪਤੀ ਦੇ,
ਇਹ ਚੱਲਣਾ ਏ ਚੱਲਣ ਚਿਖਾ ਚਣਾ।
ਮੈਂ ਸਰਨ ਦੁਆਰੇ ਪਤੀ ਦੇ।
ਇਹ ਚੱਲਣਾ।
ਕੌਲਾਂ ਕਹਿਣ ਲੱਗੀ, ਬਾਪੂ ਤੇਰੇ ਨਾਲ ਪੋਠੋਹਾਰ ਨੂੰ ਨਹੀਂ ਮੈਂ ਜਾਣਾ, ਪਤੀ ਦੇ ਦੁਆਰੇ ਤੇ ਸੜ ਕੇ ਸੁਆਹ ਹੋ ਜਾਣਾ ਮੈਨੂੰ ਮਨਜ਼ੂਰ ਆ। ਜੇ ਮੈਂ ਪਤੀ ਦੇ ਦੁਆਰੇ ਸੜ ਜੂ, ਮੇਰਾ ਦਰਗਾਹ 'ਚ ਹਿੱਸਾ ਤਾਂ ਪੈ ਜੂ। ਜੇ ਤੇਰੇ ਨਾਲ ਚਲੀ ਗਈ, ਉੱਥੋਂ ਦੀਆਂ ਤੀਵੀਆਂ ਚਾਚੀਆਂ ਤਾਈਆਂ ਭਰਜਾਈਆਂ ਸਾਰੀ ਉਮਰ ਮਾਣੇ ਮਿਹਣੇ ਮਾਰਨਗੀਆਂ, ਕੀ ਕਹਿਣਗੀਆਂ? ਪਤੀ ਦੀ ਕੱਢੀ ਵੱਢੀ ਸਾਡੇ ਦਾਦਾਂ ਲੱਗੀ। ਜੇ ਮੇਰਾ ਨਿਆਂ ਹੋਵੇ ਤਾਂ ਪਤੀ ਦੇ ਦੁਆਰੇ ਤੇ ਹੋਣਾ ਚਾਹੀਦਾ। ਆਪਦੇ ਬਾਪ ਨੂੰ ਕਹਿਣ ਲੱਗੀ, ਬਾਵਲਾ ਦਿਲ ਥੋੜਾ ਨਾ ਕਰ, ਇਹਨੂੰ ਕਵੇ ਵੀ ਚਿਖਾ ਬਣਾਵੇ, ਮੈਂ ਸ਼ਰਤ ਪੂਰੀ ਕਰੂੰਗੀ। ਉੱਥੇ ਕਹ ਚਿਖਾ ਨੌ ਗਜ ਲੰਮੀ ਰੱਖ ਲਈ, ਅੱਠ ਗਜ ਦੂਜੇ ਦਾ। ਲਿਆ ਕੇ ਚੰਨਣ ਦੀਆਂ ਲੱਕੜਾਂ ਵੀਰੋ ਦਿੱਤੀ ਚਿਖਾ ਬਣਾ। ਫਿਰ ਗੁੱਟ ਖੋਪੇ ਦੇ ਭੰਨ ਕੇ ਪਾਸੀ ਦਿੱਤੇ ਲਾ। ਲਿਆ ਕੇ ਲੌਂਗ ਛਪਾਰੀਆਂ ਦਿੱਤੀਆਂ ਚਿਖਾ ਦੇ ਵਿੱਚ ਖੰਡਾ। ਰੂੰ ਨਰਮੇ ਦਾ ਲਿਆ ਕੇ ਦਿੱਤਾ ਚਿਖਾ ਦੇ ਥੱਲੇ ਵਿਛਾ। ਚੱਕ ਕੇ ਪੀਪੇ ਘਿਓ ਦੇ ਵੀਰੋ ਦਿੱਤੇ ਚਿਖਾ ਦੇ ਵਿੱਚ ਮੰਦਿਆ। ਘਿਓ ਡੁੱਲਿਆ ਤੇ ਭਿੱਜ ਗਈਆਂ ਲੱਕੜਾਂ, ਫਿਰ ਹੋ ਗਈ ਧਰਤਨ ਮਾਂ। ਡੌਂਡੀ ਪਟਲੀ ਵਜਾ ਕੇ ਢੋਲ ਨੂੰ ਗਲੀ ਕੂਚੇ ਮੈਂ ਲਈ ਸੁਣਾ। ਕਹਿੰਦੇ ਜਿਹੜੀ ਦੂਜੇ ਨੂੰ ਯਾਰ ਬਣਾਊਗੀ ਇੱਕ ਬਈਆ ਉਹਨੂੰ ਮਿਲੂਗੀ ਹੋ ਸਜ਼ਾ।
ਹੈ ਕੀ
ਬੀਜੇ ਮੱਲ ਦੀਵਾਨ ਨੇ ਦਿੱਤਾ ਹੁਕਮ ਸੁਣਾ, ਮੈਂ ਹੁਕਮ ਚਿਖਾ ਦਾ ਦੇ ਲਿਆ ਲੋਕੋ, ਹੁਣ ਮੇਰੇ ਤੋਂ ਨਹੀਂ ਹੁੰਦਾ ਠਾ। ਇੱਕ ਬੀਜਾ ਬਾਣੀਆਂ ਚਿਖਾ ਬਣਾ ਕੇ ਕੌਲਾਂ ਨੂੰ ਕਹਿੰਦੇ ਇਹਦੇ ਵਿੱਚ ਬੈਠ ਕੇ ਸ਼ਰਤ ਪੂਰੀ ਕਰ। ਕਿਹੜੇ ਜਵਾਬ ਕਰਦਾ ਕੌਲਾਂ ਨਾਲ ਬੀਜਾ?
ਆ ਲੈ ਜਾ ਮਾਤਾ। ਕੋਲਾਂ ਨੇ ਕੀਤੀ,
ਬੇਨਤੀ ਅੰਗੇ ਕੋਲਾਂ ਨੇ ਕੀਤੀ ਬੇਨਤੀ, ਤੇਰਾ ਚਣਾ ਮੇਰਾ ਕੈਮੇ ਆਵੇ ਏ ਸਤ ਮੇਰਾ ਕੈਮੇ ਰਾਮ ਸਹਾ
ਕੋਲਾਂ ਨੇ ਕਹਿੰਦੀ ਦੇਵੋ ਚਿਖਾ ਉਹ ਜਾ ਸਤ ਮੇ ਮੇਰਾ ਹੋ ਜਾਊਗਾ ਰਾਮ ਦਾ ਰੋਬ ਤਾਦੀ ਰੱਖੀ,
ਵੱਜੀਆਂ ਦਾਦਾ ਦਾਦੀ ਰੱਖੀ ਲੱਜੀਆਂ ਤੀਰ ਬਦਾਂ ਚੋ ਰੱਖੀਆਂ ਗਏ ਲੁਗਰਾ ਚੋ ਰੱਖੀਆਂ ਨਿਆ ਬਾਬਲ ਮੇਰੀ ਰਲੀ ਰਬਾਬਲ ਮੇਰੀ ਨੀਰ ਬਿਹਾਂ ਰਾਖਾਲੀ
ਉਹ ਦਿੱਤੇ ਸੀ ਚੀਰਾ ਹੇ ਗੱਜ ਨੂੰ ਕਰਾਂ ਚੋ ਆ ਪ੍ਰਭੂ ਨੇ ਤੂੰ ਰੋਵੀਂ ਨਾ ਬਾਬਲ ਨਾ ਨੈਣੋਂ ਨੀਰ ਚਿਖਨੋਂ ਗਜ ਲੰਮੀ ਰੱਖ ਲਈ।
ਓ ਨਾਗਾ ਜੀ ਲੰਮੀ ਰਾਖੀ ਦੂਜੇ ਡਾਂਗ ਦੀ ਲਕੀੜਾਂ ਲੱਗ ਜੰਨਣ ਦੀ ਲਕੀੜਾਂ ਬਜਾਂ
ਅੱਠ ਗਜ ਦੂਜੇ ਉਹ ਲਿਆ ਕੇ ਚੰਨਣ ਦੀਆਂ ਉਹ ਦਿੱਤੀ ਚਖਾ ਆ ਗੁੱਟ ਖੋਪੇ ਦੇ ਪੰਨ,
ਤੇ ਬਨ ਗਈ ਉਥੇ ਗਟ ਫੀਏ
ਉਹ ਗੁੱਟ ਖੋਪੇ ਫਿਰ ਪਾਸੀ ਦਿੱਤੇ ਉਹ ਲਿਆ ਕੇ ਲੌਂਗ ਛਪਾਰੀ
ਖੋਪ ਦੇ ਬਨ ਗਈ ਲਾਂ ਸਬਾਰੀਆਂ ਲੈ ਕੇ ਲੰਗ ਸਬਾਰੀਆਂ ਚਕਸ਼ਾਂ ਦਾ ਲਿਆ ਗਈ ਰੂ ਨਰਮੇ ਦਾ ਲਿਆ ਗਈ ਵਜਾਂ ਕੇ ਦੀ ਚੱਕ ਕੇ ਪਿੱਪੇ ਕੇ ਦੀ ਚਬਦਾਂ ਲਕੀੜਾਂ
ਲਿਆ ਕੇ ਦਿੱਤੀਆਂ ਚਖਾ ਦੇ ਵਿੱਚ ਖੰਡ ਉਹ ਰੂ ਨਰਮੀ ਦਾ ਦਿੱਤਾ ਚਖਾ ਦੇ ਥੱਲੇ ਬਸ਼ ਉਹ ਚੱਕ ਕੇ ਪੀਪੇ ਦਿੱਤੇ ਚਖਾ ਦੇ ਵਿੱਚ ਕਿਉਂ ਡੁੱਲਿਆ ਤਪਜੀਆਂ ਲੱਕੜਾਂ
ਦੁੱਲਿਆ ਤੇ ਬਿਜਿਆ ਲਕੀੜਾਂ ਤਨਬਾ ਬਜਾ ਕੇ ਢੋਲ ਨੂੰ ਪੜਲੀ ਬਜਾ ਕੇ ਢੋਲ ਨੂੰ ਲਈ ਸਣਾ ਯਾਰ ਬਣਾਊਗੀ ਫੇ ਦੂਜੇ ਨੂੰ ਯਾਰ ਬਣਾਊਗੀ ਹਲਾਂ ਬਾਲੀ
ਫਿਰ ਹੋ ਗਈ ਧਰ ਧਰ ਡੌਂਡੀ ਪਟਲੀ ਵਜਾ ਕੇ ਗਲੀ ਕੂਚੇ ਮੱਲੀ ਜਿਹੜੀ ਦੂਜੇ ਨੂੰ ਯਾਰ ਉਹਨੂੰ ਮਿਲੂਗੀ ਉਹ ਉਹ ਬੀਜੇ ਮੱਲ
ਬੀਜੇ ਮੱਲ ਦਬਾਨ ਦੀ ਸੁਣਾ ਦਬਾਨੀ।
ਦਿੱਤਾ ਚਿਖਾ ਦਾ ਹੁਕਮ ਸੁਣ ਉਹ ਬੀਜੇ ਹਿਮਾਲਨ। ਚਿਖਾ ਬਣ ਗਈ, ਡੌਂਡੀ ਢੋਲ ਨੂੰ ਵਜਾ ਕੇ ਪਿੱਟੀ ਗਈ ਬਈ ਕੌਲਾਂ ਨੇ ਚਿਖਾ ਦੇ ਉੱਤੇ ਬੈਠਣਾ। ਜਿਸ ਵੇਲੇ ਵੀਰੋ ਚਿਖਾ ਬਣ ਗਈ, ਕੌਲਾਂ ਦੇ ਬਾਪ ਨੇ ਗਲ ਵਿੱਚ ਪਾਇਆ ਪੱਲਾ।
ਥੱਲੇ ਨੂੰ ਕਰ ਲੈ ਹਿੱਸੇ।
ਓ ਬੀਜੀਆ, ਮੇਰੀ ਧੀ ਨੂੰ ਜਿਉਂਦੀ ਨੂੰ ਚਿਖਾ ਦੇ ਵਿੱਚ ਬਿਠਾਲ ਕੇ ਲਾਂਬੂ ਨਾ ਲਾ। ਅੱਗੇ ਛੇ ਸ਼ਰਤਾਂ ਪੂਰੀਆਂ ਕਰਾਈਆਂ, ਉਹ ਜੀ ਸ਼ਰਤ ਹੋਰ ਕੋਈ ਪੂਰੀ ਕਰਵਾ ਲਾ, ਇਹਨੂੰ ਚਿਖਾ ਦੇ ਵਿੱਚ ਬਿਠਾਲ ਕੇ ਅੱਗ ਨਾ ਲਾ। ਪਹੋੜ ਮੱਲ ਨੂੰ ਕਹਿਣ ਲੱਗਿਆ ਬੀਜਾ ਬਾਣੀਆਂ, ਲਾਲਾ ਜੀ ਬਾਹਲਾ ਧੀ ਦਾ ਦਰਦੀ ਆ ਤਾਂ ਇਹਨੂੰ ਲੈ ਕੇ ਪੋਠੋਹਾਰ ਨੂੰ ਤੁਰ ਜਾ, ਨਹੀਂ ਤਾਂ ਚਿਖਾ ਦੀ ਸ਼ਰਤ ਪੂਰੀ ਕਰੋਗੇ ਤਾਂ ਚੌਂਕੇ ਚਾੜਨੀ ਹੈ, ਨਹੀਂ ਮੈਂ ਨਹੀਂ ਚੌਂਕੇ ਚਾੜਨੀ।
ਆ ਬੁੜੀਆਂ ਯਾਰ ਐਂ ਟੁੱਲ ਬਣ ਕੇ ਰੌਲਾ ਪਾਉਂਦੀਆਂ।
ਬੀਜੇ ਬਾਣੀਏ ਨੇ ਸਿਰ ਫੇਰ ਦਿੱਤਾ, ਕਹਿੰਦਾ ਮੈਂ ਨਹੀਂ ਚੌਂਕੇ ਚਾੜਨੀ ਇਹ। ਉਹ ਬੀਜਿਆ ਚੰਗਾ ਫਿਰ ਤੂੰ ਚੌਂਕੇ ਤਾਂ ਨਹੀਂ ਚਾੜਨੀ, ਆ ਜਿਹੜੀਆਂ ਤੈਨੂੰ ਗੱਲਾਂ ਕਹਿਣ ਲੱਗਾ ਨਾ, ਇਹ ਗੱਲਾਂ ਜ਼ਮਾਨੇ 'ਚ ਹੋਣਗੀਆਂ ਤੇ ਫੇਰ ਮੇਰੀ ਧੀ ਦਾ ਜੱਤ ਟੁੱਟੂ, ਇਦੋਂ ਬਿਨਾਂ ਮੇਰੀ ਧੀ ਦਾ ਜੱਤ ਨਹੀਂ ਟੁੱਟਣਾ। ਜਦੋਂ ਵੀਰਿਓ ਪਹੋੜ ਮੱਲ ਭੱਠੀ ਦੇ ਉੱਤੇ ਕੌਲਾਂ ਨੂੰ ਮਿਲਣ ਵਾਸਤੇ ਗਿਆ। ਹੁਣ ਕੌਲਾਂ ਭੱਠੀ ਤੇ ਬੈਠੀ ਆ, ਤਾਂ ਬੁੱਢਾ ਬਾਪ ਕਹਿੰਦਾ ਧੀਏ ਚੱਲ ਪੋਠੋਹਾਰ ਨੂੰ ਚੱਲੀਏ। ਉਹ ਕਹਿੰਦੀ ਨਹੀਂ, ਬੀਜੇ ਦੇ ਦੁਆਰੇ ਵਸਣਾ, ਮੇਰਾ ਜੱਸਤ ਕਾਇਮ ਆ। ਉਹ ਕਹਿੰਦਾ ਤੂੰ ਕਹਿੰਦੀ ਜੱਸਤ ਕਾਇਮ ਹੈ, ਜੇ ਕਾਇਮ ਹੁੰਦਾ ਉਹਨੇ ਤੈਨੂੰ ਚੌਂਕੇ ਘਰੋਂ ਕੱਢਣਾ ਨਹੀਂ ਸੀ।
ਹਟ ਯਾਰ, ਇਹਨੂੰ ਕਹਿ ਕੇ ਆਵਾਂ ਮਾੜਾ
ਉਹ ਕਹਿੰਦੀ ਤੂੰ ਦਰਸ਼ਨ ਦਿੱਤੇ ਆਣ ਕੇ ਉਹ ਦਿਹਾੜਾ ਧੰਨ, ਪੂਰ ਕੜਾਹਾ ਤੇਲ ਦਾ ਜਦੋਂ ਤਪ ਕੇ ਹੋ ਜੇ ਖੰਨ, ਪੰਡ ਬੰਨ ਕੇ ਸਿਰ ਦੀ ਵਿੱਚ ਕੜਾਹੇ ਦੇ, ਦਾਗ ਲੱਗ ਜੇ ਚੀ ਚੀ ਉਂਗਲੀ, ਤੂੰ ਵੀ ਲਾ ਕੇ ਤੁਰ ਜੀ ਧੀ ਨੂੰ ਡੰਨ, ਜਾਂ ਤਾਂ ਉਦਣ ਕੋਲਾਂ ਦਾ ਟੁਰ ਜੂ ਜਿੱਦੇ ਬੁੜੀਆਂ ਚਰਨ ਮਰਦ ਦੀ ਜੰਨ।
ਹਾਂ। ਉਹ ਮਾੜੀਆਂ ਬੁੜੀਆਂ ਤਾਂ ਚੁੱਪ ਕਰਾਇਆ ਯਾਰ, ਰੌਲਾ ਪਾਉਂਦੀਆਂ ਆ ਦੇ। ਆ ਬੁੜੀਆਂ ਨੂੰ ਚੁੱਪ ਕਰਾ ਦੇ ਮਾੜਾ ਜਿਹਾ, ਰੌਲਾ ਪਾਉਂਦੀਆਂ। ਅੱਛਾ। ਜਾਂ ਕਹਿ ਮਾੜਾ ਜਿਹਾ।
ਹੁਣ ਵੀਰੋ ਜੰਨ ਦੇ ਵਿੱਚ ਬੰਦੇ ਥੋੜੇ ਹੁੰਦੇ, ਬੁੜੀਆਂ ਬਾਹਲੀਆਂ ਹੁੰਦੀਆਂ। ਉਹ ਟਾਈਮ ਆਊਗਾ ਤੇ ਫਿਰ ਮੇਰੀ ਧੀ ਦਾ ਜੱਤ ਟੁੱਟੂਗਾ। ਆ ਲਹਿੰਦੇ ਵੱਲੋਂ ਪਾਣੀ ਚੜ੍ਹਦੇ ਨੂੰ ਵਗਣ ਲੱਗ ਜੂਗਾ, ਫਿਰ ਮੇਰੀ ਧੀ ਦਾ ਜੱਤ ਟੁੱਟੂਗਾ। ਜਿਹੜੇ ਅਸਲੀ ਮੁਸਲਮਾਨ ਹੈ ਉਹ ਕਿਸੇ ਤੋਂ ਵਿਆਜ ਨਹੀਂ ਲੈਂਦੇ, ਇਹ ਲੋਕ ਵੀ ਫਿਰ ਵਿਆਜ ਲੈਣ ਲੱਗ ਜਾਣਗੇ, ਉਦੋਂ ਮੇਰੀ ਧੀ ਦਾ ਜੱਟ ਟੁੱਟੂਗਾ। ਉੱਥੇ ਕਹ ਪਹੋੜ ਮੱਲ ਬੀਜੇ ਮੂਹਰੇ ਹੱਥ ਬੰਨ੍ਹਦਾ, ਅੱਜ ਮੇਰੀ ਬੇਨਤੀ ਤੂੰ ਕਿਉਂ ਨਹੀਂ ਮੰਨਦਾ? ਉਹ ਕਹਿੰਦਾ ਚੋਰ ਯਾਰ ਸਾਧ ਅੱਗ ਨਹੀਂਓ ਜਾਣਦੀ, ਦਾਣੇ ਵਾਂਗੂ ਪੁੰਨੇ ਰੇਤੇ ਵਾਂਗੂ ਛਾਣਦੀ, ਇਹੋ ਗੱਲ ਬੀਬਾ ਮੇਰੀ ਜਾਣੀ ਸ਼ਰਤੀ, ਧੌਲਾਦਾਰ ਫੇਰ ਨਾ ਠਾਊ ਧਰਤੀ, ਉਹ ਕੰਨਿਆ ਖੜਾਊ ਗੋਦੀ ਨਿੱਕੇ ਬਾਲ ਨੂੰ ਤੇ ਖੁਸਰਾ ਵਿਆਹੂ ਲਾ ਕੇ ਸਿਹਰੇ ਨਾਰ ਨੂੰ। ਕਹਿੰਦਾ ਲਹਿੰਦੇ ਵੱਲੋਂ ਪਾਣੀ। ਹੈਂ ਜੀ, ਠੀਕ ਹੈ ਜੀ। ਆ ਜਥੇਦਾਰ ਮਾਨ ਸਿੰਘ ਸੁਹਾਣਾ ਦੇ ਨਾਂ ਤੇ ਪੰਜ ਸੌ ਰੁਪਈਆ ਬਾਈ ਜੀ ਹੁਣ ਨਾਮ ਭੇਜਦੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਹਰੇਕ ਮੈਦਾਨ ਫਤਿਹ ਬਖਸ਼ੇ ਵਾਹਿਗੁਰੂ। ਠੀਕ ਹੈ ਜੀ। ਕਹਿੰਦਾ ਲਹਿੰਦੇ ਵੱਲੋਂ ਪਾਣੀ ਚੜ੍ਹਦੇ ਨੂੰ ਵਗ ਜੇ, ਦਾਰੂ ਵਿੱਚ ਛਿਪਿਆ ਛਪਾਇਆ ਅੱਗ ਦੇ, ਉਹ ਰੇਤੇ ਵਿੱਚ ਮੱਛੀ ਇਸ਼ਨਾਨ ਕਰੂਗੀ, ਕਾਗਜ਼ਾਂ ਦੀ ਬੇੜੀ ਫਿਰ ਡੂੰਘੇ ਨੀਰ ਤਰੂਗੀ। ਕਿੱਕਰਾਂ ਨੂੰ ਬੇਰ ਬੇਰੀਆਂ ਨੂੰ ਅੰਬ ਓਏ, ਧਰਮ ਤੋੜ ਜੂ ਲਗਾ ਕੇ ਖੰਭ ਓਏ, ਕਬਰਾਂ ਚੋਂ ਮਰਦੇ ਆਵਾਜ਼ ਦੇਣਗੇ, ਮੋਮਨ ਅਮਾਨ ਛੱਡ ਵਿਆਜ ਲੈਣਗੇ। ਇਹਦਾ ਕੀ ਲਿਹਾਜ਼, ਇਹ ਤਾਂ ਸਾਡੇ ਕੁੱਲ ਨੂੰ ਲੱਭਣੀ ਨਹੀਂ ਬਾਣੀਆਂ ਕਰੋੜ ਮੁੱਲ ਨੂੰ।
ਆਖਦਾ ਨਾਰਾਇਣ ਸਿੰਘ ਤੈਨੂੰ ਸ਼ਹਿਰ ਓਏ, ਕੌਲਾਂ ਨਾਲ ਤੇਰਾ ਕੀ ਪੁਰਾਣਾ ਵੈਰ ਓਏ। ਉਹ ਕਹਿੰਦਾ ਮਾਨਸ ਜਨਮ ਫੇਰ ਨਹੀਂ ਲੱਭਦਾ, ਇੱਕ ਵਈਆ ਚਿਖਾ ਨਾ ਤੂੰ ਚਾੜ ਵਾਸਤਾ ਰੱਬ ਦਾ, ਇੱਕ ਪਹੋੜ ਮੱਲ ਬੀਜੇ ਨਾ ਉੱਥੇ ਵੀਰ ਕਿਹੜੇ ਜਵਾਬ ਕਰਦਾ ਚਿਖਾ ਦੇ ਕੋਲੇ ਖੜ ਕੇ।
ਹੇ ਕੀ
ਪਹਿਲੀ ਵਾਰ ਸਾਨੂੰ ਉਹ ਲਿਆਏ ਸੀ ਇੱਥੇ, ਉੱਥੇ ਬਠਿੰਡੇ ਗਏ ਸੀ ਉਹ, ਉੱਥੋਂ ਲੈ ਕੇ ਆਏ ਸੀ ਸਾਨੂੰ।
ਠੀਕ ਹੈ ਜੀ। ਇਹ ਮੇਰੇ ਬ੍ਰਦਰ ਹੈ ਜੀ।
ਠੀਕ ਆ ਜੀ।
ਪਰਮਿੰਦਰ ਸਿੰਘ ਸੋਹਾਣਾ।
ਠੀਕ ਆ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਮੋਹਾਲੀ ਦੇ ਇੰਚਾਰਜ।
ਠੀਕ ਆ ਜੀ।